ਆਏ ਆ, ਇੱਕੇ ਘਰੇ ਵਿਕਾਊ ਆ, ਮਾਲਕ ਆਪਣੇ ਕੋਲੇ ਆ, ਲੈਂਦੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਕੀ ਹਾਲ ਆ ਵੀਰੇ? ਹੋਰ ਠੀਕ ਆ ਜੀ?
ਹਾਂਜੀ ਹਾਂਜੀ, ਸਾਰੇ ਵਧੀਆ, ਤੁਸੀਂ ਦੱਸੋ ਜੀ।
ਜੀ ਜੀ ਚਲੋ ਧੰਨਵਾਦ ਭਰਾ ਜਿਹੜਾ ਤੁਸੀਂ ਪਹੁੰਚੇ ਸਾਡੇ ਕੋਲੇ, ਤੇ ਜਿੰਨੇ ਭਰਾਵਾਂ ਨੇ ਵੀਡੀਓ ਨੂੰ ਵੇਖ ਕੇ ਪਿਆਰ ਦਿੱਤਾ, ਠੀਕ ਆ, ਸਾਰੇ ਭਰਾਵਾਂ ਦਾ ਧੰਨਵਾਦ ਪਹਿਲੀ ਗੱਲ, ਠੀਕ ਆ।
ਹਾਂਜੀ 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 ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਬਈ ਇਹ ਅਰਜਨ ਛੇ ਸੌ ਪੰਜ ਡੀ ਆਈ, ਇਹ ਕਿਹੜਾ ਮਾਡਲ ਆ?
ਇਹ ਵੀਰੇ ਤੇਰਾਂ ਦਾ ਮਾਰਕ ਆ, ਚੌਦਾਂ ਦੀ ਕਾਪੀ ਆ, ਨੰਬਰ ਪੰਜਾਬ ਆ, ਲੁਧਿਆਣੇ ਦਾ ਪੀ ਬੀ ਜ਼ੀਰੋ ਦਸ, ਐਮ ਆਰ ਐਫ ਦੇ ਚੌਖੜਾ ਨਵਾਂ, ਚਾਰੇ ਟਾਇਰ ਐਮ ਆਰ ਐਫ company ਦੇ ਨਵੇਂ ਆ।
ਠੀਕ ਆ, ਪੰਜਾਬ ਨੰਬਰ। ਠੀਕ ਆ, ਪੰਜਾਬ ਬਿਲਕੁਲ ਨਵੇਂ ਆ।
ਹਾਂ ਬਿਲਕੁਲ ਨਵੇਂ, ਚੇਂਜਰ ਮੈਟ, ਸਾਈਡ ਕਲੱਚ, ਹਾਂ ਚੇਂਜਰ ਮੈਟ ਆ, ਰਿਵਰਸ ਪੀਟਕੋ, ਡਬਲ ਕਲੱਚ, ਸਾਈਡ ਕਲੱਚ ਵਾਲਾ, ਪੂਰਾ ਟੌਪ ਮਾਡਲ ਆ ਜਿਹਨੂੰ ਆਪਾਂ ਕਹਿ ਦਈਏ, ਪੂਰਾ ਟੌਪ ਮਾਡਲ ਟਰੈਕਟਰ ਹੈ, ਐਮ ਆਰ ਐਫ ਦੇ ਚੌਖੜਾ ਨਵਾਂ ਹੈ, ਨਗ ਸਾਰੇ ਪੂਰੇ ਆ।
ਠੀਕ ਆ, ਸਾਈਡ ਕਲੱਚ ਆ, ਚੇਂਜਰ ਮੈਟ ਵਾਲਾ। ਠੀਕ ਹੈ ਜੀ। ਠੀਕ ਆ,
ਐ ਕੋਕਾ ਪੀਸ ਟਰੈਕਟਰ ਆ, ਚਾਰ ਸਪੇਰੋ ਚੈੱਕ ਕਰਾ ਦੇ, ਹੁੱਕ ਵਗੈਰਾ ਸਾਰਾ, ਬਾਡੀ ਲਾਈਨ ਦਾ ਟਰੈਕਟਰ, ਸਾਰਾ ਓਰੀਜਨਲ ਟਰੈਕਟਰ ਆ।
ਸਮਾਨ ਟਰੈਕਟਰ ਨਾਲ ਪੂਰਾ।
ਸਮਾਨ ਸਾਰਾ ਪੂਰੇ ਨਗ ਮਿਲਣਗੇ ਸਾਰੇ, ਛਤਰੀ, ਬੰਪਰ, ਡੰਡਾ ਫੱਟੀ ਸਾਰਾ ਕੁਝ ਓਕੇ ਮਿਲੂਗਾ ਤੁਹਾਨੂੰ।
ਠੀਕ ਆ, ਸਾਰਾ ਸਮਾਨ।
ਸਰਵਿਸਾਂ ਵਗੈਰਾ ਆਪਣੇ ਸਾਰੇ ਟਰੈਕਟਰਾਂ ਦੀਆਂ ਨਵੀਆਂ ਹੋਈਆਂ ਹੋਣਗੀਆਂ।
ਠੀਕ ਆ, ਸਰਵਿਸਾਂ ਹੋਈਆਂ ਵੀਆਂ
ਜਿਹੜੇ ਵੀ ਟਰੈਕਟਰ ਦੀ ਆਪਾਂ ਐਡ ਪਾਵਾਂਗੇ, ਮੁਗਲੈਲ ਫਿਲਟਰ, ਡੀਜ਼ਲ ਫਿਲਟਰ, ਮੁਗਲੈਲ ਦੀਆਂ ਸਰਵਿਸਾਂ ਤੋਂ ਲਏ ਆਪਣੇ ਸਾਰੇ ਰੁਪਈਏ ਲਾਏ ਹੁੰਦੇ ਵੀਰੇ।
ਵੀ ਜੋੜਨਾ ਹੀ ਆ ਜਾ ਕੇ।
ਹਾਂ ਜਾ ਕੇ ਕੰਮ ਲਵੇ ਵੀਰ, ਜੋ ਵੀ ਕੋਈ ਬੰਦਾ ਆਪਣੇ ਕੋਲੇ ਆਉਂਦਾ ਤੁਹਾਡੀ ਐਡ ਵੇਖ ਕੇ, ਬੰਦਾ ਕੰਮ ਲੈਣ ਵਾਲਾ ਆਵੇ, ਕੰਮ ਲਵੇ ਟਰੈਕਟਰਾਂ ਤੋਂ, ਆਪਣੀ ਗਾਰੰਟੀ ਆ ਟਰੈਕਟਰਾਂ ਦੀ, ਕਾਪੀ ਕਾਗਜ਼ਾਂ ਦੀ ਗਾਰੰਟੀ ਆ।
ਠੀਕ ਆ। ਹਾਂਜੀ, ਕਾਪੀ ਕਾਗਜ਼ਾਂ ਦੀ ਵੀ ਗਾਰੰਟੀ, ਬਾਕੀ ਇੰਜਣ ਗੇਅਰ ਵਾਹ ਕੇ ਚਲਾ ਕੇ ਲੈ ਜਾਣਾ।
ਹਾਂ ਇੰਜਨ ਗੇਅਰ ਬਾਈ ਆਪਣੇ ਤੋਂ ਬੰਦਾ ਕਾਰੀਗਰ ਨੂੰ ਲਿਆ ਕੇ ਚੈੱਕ ਕਰਾ ਕੇ ਟਰੈਕਟਰ ਲੈ ਜੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਕਿਸੇ ਤੇ।
ਠੀਕ ਆ ਬਾਈ। ਠੀਕ ਆ, ਗੱਲ ਕਰੀਏ ਕੀ ਡਿਮਾਂਡ ਆ ਇਸ ਟਰੈਕਟਰ ਦੀ?
ਡਿਮਾਂਡ ਦੀ ਗੱਲ ਕਰਕੇ ਤਾਂ ਵੀਰੇ ਆਪਣਾ ਪੰਜ ਲੱਖ ਤੇ ਵੀਹ ਹਜ਼ਾਰ ਰੁਪਈਆ ਰੇਟ ਹੈ।
ਪੰਜ ਲੱਖ ਵੀਹ ਹਜ਼ਾਰ ਡਿਮਾਂਡ ਆ।
ਹਾਂ ਜੇ ਕੋਈ ਵੀਰ ਤੁਹਾਡੀ ਐਡ ਵੇਖ ਕੇ ਪਹੁੰਚਦਾ, ਪੰਜ ਲੱਖ ਦਾ ਟਰੈਕਟਰ ਦੇ ਦਾਂਗੇ।
ਹਾਂਜੀ, ਠੀਕ ਆ, ਹਾਂ ਨਾ ਹੀ ਆ।
ਹਾਂ ਨਾ ਯਾਰ ਕੋਈ ਗੱਲ ਨਹੀਂ, ਜੇ ਕੋਈ ਮੌਕੇ ਤੇ ਕੋਈ ਨਿਕਲਦੀ ਹੋਈ ਗੁੰਜਾਇਸ਼ ਕੱਢਦਾ ਏ, ਕੋਈ ਗੱਲ ਨਹੀਂ ਯਾਰ।
ਠੀਕ ਆ, ਪੰਜ ਲੱਖ ਚੋਂ ਵੀ ਮਾਨਤਾਨ ਹੋ ਜਾਊਗਾ।
ਹਾਂ ਪੰਜ ਹਜ਼ਾਰ ਰੁਪਈਆ ਹੋਰ ਜਾ ਤੇਰੀ ਐਡ ਨੂੰ ਛੋੜ ਜਾ, ਪੱਚੀ ਹਜ਼ਾਰ ਰੁਪਈਆ ਛੋੜ ਦੇਤੀ ਤੇਰੀ ਐਡ ਤੇ ਜੇ ਕੋਈ ਬੰਦਾ ਪਹੁੰਚ।
ਠੀਕ ਆ। ਠੀਕ ਆ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਦਾ ਅਰਜਨ ਛੇ ਸੌ ਪੰਜ।
ਹਾਂ ਅਰਜਨ ਦੇ ਦਾਂਗੇ ਆਪਾਂ। ਹਾਂ
ਠੀਕ ਆ ਜੀ। ਅੱਗੇ ਆ ਗਿਆ ਜੀ ਫਾਰਮ ਟਰੈਕ, ਫਾਰਮ ਟਰੈਕ ਸੱਠ ਟਰੈਕਟਰ ਆ, ਬਾਕੀ ਹੋਰ ਵੀ ਤਿੰਨ ਚਾਰ ਟਰੈਕਟਰ ਆ, ਉਹ ਵੀ ਵਿਖਾਵਾਂਗੇ।
ਹਾਂ
ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਅੱਗੇ ਆ ਗਿਆ ਬਈ ਫਾਰਮ ਸੱਠ ਜੀ, ਕਿਹੜਾ ਮਾਡਲ ਆ?
ਇਹ ਫਾਰਮ ਸੱਠ ਵੀਰੇ ਦੋ ਹਜ਼ਾਰ ਤੇ ਤਿੰਨ ਮਾਡਲ ਆ ਜੀ।
ਠੀਕ ਹੈ ਜੀ, ਦੋ ਹਜ਼ਾਰ ਤਿੰਨ ਮਾਡਲ ਆ।
ਹਾਂ ਪੀ ਬੀ ਜ਼ੀਰੋ ਅੱਠ ਪੰਜਾਬ ਨੰਬਰ ਜਲੰਧਰ ਦਾ, ਠੀਕ ਆ।
ਠੀਕ ਆ, ਜਲੰਧਰ ਦਾ ਨੰਬਰ ਆ, ਪੀ ਬੀ ਜ਼ੀਰੋ ਅੱਠ।
ਹਾਂ ਤੇ ਅਪੋਲੋ ਕੰਪਨੀ ਦੇ ਟਾਇਰ ਆ ਵੀਰੇ, ਇਹ ਵੀ ਟਰੈਕਟਰ ਦੇ ਹੈਗੇ ਆ ਟਾਇਰ ਅੱਸੀ ਤੋਂ ਪਚਾਸੀ ਪੈਸੇ ਚਾਰੇ ਚਾਰੇ।
ਚਾਰੇ।
ਹਾਂ ਨਾਗ ਇਹਦੇ ਨਾਲ ਵੀ ਸਾਰੇ ਪੂਰੇ ਆ, ਡੰਡਾ ਫੱਟੀ, ਛਤਰੀ, ਬੈਂਪਰ ਸਾਰਾ ਕੁਝ ਨਾਲ ਆ ਟਰੈਕਟਰ, ਪੂਰਾ ਪੂਰਾ ਕਰਕੇ ਦਵਾਂਗੇ ਆਪਾਂ ਯਾਰ, ਪੂਰਾ ਵਿੱਚ ਪਿਆ ਸਮਾਨ ਟਰੈਕਟਰ ਦੇ, ਸਾਰਾ ਟਰੈਕਟਰ ਰੀਜਨਲ ਆ ਬਾਈ, ਪੰਜਾਬ ਨੰਬਰ ਆ, ਕਾਪੀ ਕਾਗਜ਼ਾਂ ਦਾ ਸਾਫ ਸੁਥਰਾ ਟਰੈਕਟਰ ਆ, ਠੀਕ ਆ, ਕੋਈ ਭੰਨ ਤੋੜ ਵਾਲਾ ਨਹੀਂ ਟਰੈਕਟਰ ਆ।
ਠੀਕ ਆ, ਡੰਡਾ ਸਾਰਾ ਸਮਾਨ ਪੂਰਾ ਕਰਕੇ ਦਿਓਗੇ? ਠੀਕ ਆ ਵੀ, ਰੰਗ ਪੇਂਟ ਦਾ ਵੀ ਰੀਜਨਲ ਆ। ਠੀਕ ਆ,
ਦੇਖ ਲਓ ਛਤਰੀ ਵਗੈਰਾ ਬਹੁਤ ਸੋਹਣੀ, ਹੁੱਕ ਹੁੱਕ ਵਧੀਆ ਲੱਗੀ ਵੀ ਆ ਟਰੈਕਟਰ ਨਾਲ, ਸਮਾਨ ਸਾਰਾ ਓਕੇ ਆ ਬਾਈ।
ਵੀ ਸਮਾਨ ਸਾਰਾ ਨਾਲ ਆ।
ਆ ਜਾਂ ਜੈਕ ਜੁੱਕ ਵੇਲਾ ਵੀ ਸੰਗਲ ਵੀ ਨਾਲ ਆ ਕੰਪਨੀ ਦੇ, ਜੈਕ ਲਵਾਏ ਆ ਬਾਅਦ ਚ ਬੰਦੇ ਦੇ, ਸਾਰਾ ਕੁਝ ਆਪਾਂ ਨਾਲ ਆਈ ਦੇਵਾਂਗੇ ਵੀ ਕੁਛ ਆਏ ਨਹੀਂ ਆਪਾਂ ਯਾਰ ਸੌਦਾ ਕਰਕੇ ਕੋਈ ਲਾ ਲਾਂਗੇ ਜਾਂ ਆਏ ਨਹੀਂ, ਜਿਵੇਂ ਟਰੈਕਟਰ ਐਡ ਦੇ ਵਿੱਚ ਖੜੇ ਆਈ ਦੇਣੇ ਆਪਾਂ।
ਠੀਕ ਆ। ਠੀਕ ਆ, ਆਈਂ ਸਾਰੇ ਟਰੈਕਟਰ ਦੇਣੇ ਆ ਤੇ ਸਾਰਾ ਸਮਾਨ ਆਈਂ ਪੂਰਾ ਦਿਓਗੇ,
ਹਾਂ ਆਈ ਪੂਰਾ ਦੇਵਾਂਗੇ ਬਾਈ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੋਊਗੀ ਪੂਰੀ ਯਾਰ। ਸਰਵਿਸਾਂ ਵਗੈਰਾ ਆਹ ਵੇਖ ਲਓ ਵੀ ਚੈੱਕ ਕਰਾ ਦਿਓ, ਸਾਰੀਆਂ ਸਰਵਿਸਾਂ ਵਗੈਰਾ ਆਪਣੀਆਂ ਨਵੀਆਂ ਹੋਈਆਂ ਹੁੰਦੀਆਂ ਟਰੈਕਟਰਾਂ ਦੀਆਂ।
ਵਾਹ ਕੇ ਲੈ ਜੇ ਅਗਲਾ।
ਆਹ ਦੇਖ ਲਓ, ਇਹ ਆਹ ਦੇਖ ਲਓ, ਇਹ ਨਹੀਂ ਆਪਾਂ ਜਿਹੜੀ ਗੱਲ ਐਡ ਤੇ ਬੋਲਿਆ ਉਹ ਗੱਲ ਨਿਕਲੂਗੀ ਯਾਰ।
ਠੀਕ ਆ। ਠੀਕ ਹੈ ਜੀ।
ਵੀ ਤੁਹਾਡੀ ਜੇ ਕੋਈ ਬੰਦਾ ਐਡ ਤੇ ਆਉਂਦਾ, ਤੈਨੂੰ ਕੋਈ ਆਇਆ ਨਹੀਂ ਵੀ ਤੇਰੀ ਐਡ ਵੇਖ ਕੇ ਆਇਆ, ਕੋਈ ਲਾਂਭਾ ਆਊਗਾ ਬੰਦੇ ਨੂੰ, ਉਹ ਕੰਮ ਨਹੀਂ।
ਠੀਕ ਹੈ ਜੀ। ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਦੀ ਗੱਲ ਕਰਕੇ ਤਾਂ ਵੀਰੇ ਡਿਮਾਂਡ ਤਾਂ ਹੈਗੀ ਆਪਣੀ ਇਹ ਟਰੈਕਟਰ ਦੀ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ।
ਦੋ ਲੱਖ ਸੱਠ ਹਜ਼ਾਰ।
ਜੇ ਕੋਈ ਬੰਦਾ ਐਡ ਵੇਖ ਕੇ ਪਹੁੰਚਦਾ ਤੁਹਾਡੀ, ਦੋ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦੂਗਾ।
ਜੀ, ਠੀਕ ਆ, ਦੋ ਲੱਖ ਪੰਤਾਲੀ ਹਜ਼ਾਰ ਦਾ।
ਠੀਕ ਆ ਵੀਰੇ, ਆਪਾਂ ਸਿੱਧਾ ਡਿਸਕਾਊਂਟ ਹੀ ਦਿੱਤਾ ਅੱਜ।
ਠੀਕ ਆ ਬਾਈ, ਲੋਹੜੀ ਆਫਰ ਹੈ।
ਹਾਂ, ਲੋਹੜੀ ਆਫਰ ਹੀ ਆ ਇੱਕ ਬਸ।
ਠੀਕ ਆ, ਇੱਧਰ ਵੀ ਸੱਠ ਆ ਜੀ।
ਇਹ ਵੀ ਸੱਠ ਵੀਰੇ, ਦੋ ਹਜ਼ਾਰ ਤਿੰਨ ਮਾਡਲ ਆ।
ਦੋ ਹਜ਼ਾਰ ਤਿੰਨ ਮਾਡਲ, ਪੰਜਾਬ ਨੰਬਰ ਆ।
ਹਾਂ, ਇਹ ਨੰਬਰ ਇਹ ਵੀ ਪੰਜਾਬ ਆ ਬਾਈ, ਪੀ ਬੀ ਛੱਬੀ ਖੰਨੇ ਦਾ, ਪੀ ਬੀ ਛੱਬੀ, ਹੈਵੀ ਬੈਂਪਰ, ਘੋੜਾ ਬੈਂਪਰ, ਘੋੜਾ ਬੈਂਪਰ ਲੱਗਿਆ ਹੋਇਆ ਇਹਦੇ ਬਾਈ।
ਖੰਨੇ ਦਾ ਨੰਬਰ ਆ। ਠੀਕ ਆ। ਠੀਕ ਆ ਬਾਈ।
ਠੀਕ ਆ, ਨਾਗ ਇਹਦੇ ਨਾਲ ਹੀ ਪੂਰੇ ਆ ਸਾਰੇ, ਡੰਡਾ ਫੱਟੀ ਛਤਰੀ ਸਾਰਾ ਕੁਝ ਪੂਰੇ ਨਾਗ ਆ।
ਠੀਕ ਆ। ਟਾਇਰਾਂ ਦੀ ਗੱਲ ਕਰੀਏ?
ਟਾਇਰਾਂ ਦੀ ਗੱਲ ਕਰਕੇ ਮੂਹਰਲੇ ਟਾਇਰ ਐਮ ਆਰ ਐਫ company ਦੇ ਹੈਗੇ ਆ ਜੀ ਪੈਂਹਠ ਤੋਂ ਸੱਤਰ ਪੈਸੇ, ਤੇ ਮਗਰਲੇ ਸੱਤਰ ਪੈਸੇ ਗੁੱਡਈਅਰ ਕੰਪਨੀ ਦੇ।
ਜੀ। ਠੀਕ ਹੈ ਜੀ, ਚਾਰੇ ਟਾਇਰ ਸੱਤਰ ਪੈਸੇ ਆ।
ਆਹ ਵਿੱਚੋਂ ਚੈੱਕ ਕਰਾ ਦੇ ਸਾਰਾ ਬਾਡੀ ਲਾਈਨ ਦਾ, ਸਟਿੱਕਰ ਸ਼ੁੱਕਰ ਨਾਲ ਸਾਰੇ ਨਾਲ ਦੇ ਆ ਬਾਈ।
ਠੀਕ ਆ ਬਾਈ।
ਆਹ ਦੇਖ ਲਾ, ਜੋ ਚਿੱਟਾਂ ਚੁੱਟਾਂ ਏਜੰਸੀ ਦੀਆਂ ਸਾਰੀਆਂ ਲੰਬਰ ਪਲੇਟਾਂ, ਪੂਰਾ ਨਵਾਂ ਟਰੈਕਟਰ ਆ ਯਾਰ, ਬਾਡੀ ਲਾਈਨ ਦਾ ਸ਼ੋ ਛੱਪੇ ਦਾ ਪੂਰਾ ਨਵਾਂ।
ਠੀਕ ਹੈ ਜੀ, ਵੀ ਸਾਰਾ ਰੀਜਨਲ ਟਰੈਕਟਰ ਆ।
ਹਾਂ, ਰੀਨਲ ਟਰੈਕਟਰ ਆ, ਮਗਰਾੜਾਂ ਤੇ ਸਾਰਾ ਰੀਨਲ ਆ, ਜਿੰਨੀ ਕੋਈ ਬੱਗੋਂ ਨਿਕਲੀ ਆ ਮਾਡਲ ਦੇ ਹਿਸਾਬ ਨਾਲ ਉਹਨਾਂ ਕੁ ਰੰਗ ਇੱਥੋਂ ਲਿਆ ਵਾ, ਮਗਰਾੜਾਂ ਦਾ ਸਾਰਾ ਰੀਨਲ ਆ।
ਠੀਕ ਆ। ਸਾ
ਨਾਗ ਇਹਦੇ ਨਾਲ ਹੀ ਪੂਰੇ ਆ।
ਸਾਰੇ ਨਗ ਪੂਰੇ ਹਨਾ?
ਹਾਂ, ਸਾਰੇ ਨਾਗ ਪੂਰੇ ਆ।
ਠੀਕ ਆ, ਇਹਦੀ ਡਿਮਾਂਡ ਦੀ ਗੱਲ ਕਰੀਏ?
ਇਹਦੀ ਡਿਮਾਂਡ ਦੀ ਕਰਕੇ ਵੀਰੇ ਜਿਵੇਂ ਮੰਨ ਕੇ ਚੱਲ ਵੀ ਤਿੰਨ ਮਾਡਲ ਹੀ ਇਹ ਆ ਟਰੈਕਟਰ ਆਪਣਾ।
ਠੀਕ ਆ।
ਡਿਮਾਂਡ ਦੀ ਗੱਲ ਕਰਕੇ ਇਹਦਾ ਮੁੱਲ ਤਾਂ ਹੈਗਾ ਇਹਦਾ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਠੀਕ ਆ।
ਜੇ ਕੋਈ ਵੀਰ ਤੁਹਾਡੀ ਐਡ ਵੇਖ ਕੇ ਪਹੁੰਚਦਾ, ਦੋ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇ ਦੂੰਗਾ।
ਜੀ, ਠੀਕ ਹੈ ਜੀ, ਦੋ ਲੱਖ ਚਾਲੀ ਹਜ਼ਾਰ ਦਾ।
ਹਾਂ,
ਅੱਗੇ ਆ ਗਿਆ ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ ਮਾਡਲ ਨੜਿਨਵੇਂ, ਹਾਂ ਨੜਿਨਵੇਂ ਮਾਡਲ, ਪੀ ਬੀ ਇਕੱਤੀ, ਮਾਨਸਾ ਦਾ ਨੰਬਰ ਹੈ, ਪੰਜਾਬ ਨੰਬਰ, ਖੁਦ ਮਾਲਕਾਂ ਦਾ ਨਵਾਂ ਕਢਾਇਆ, ਪਹਿਲੀ ਪਾਰਟੀ ਦਾ ਟਰੈਕਟਰ।
ਨੜਿਨਵੇਂ ਮਾਡਲ। ਮਾਨਸਾ ਹੈ। ਫਸਟ ਓਨਰ ਪਿਆ ਹੈ ਤਾਈਂ।
ਫਸਟ ਓਨਰ ਵੇਖੀ ਵੀਰੇ, ਬਾਡੀ ਲਾਈਨ ਦਾ ਟਰੈਕਟਰ, ਕੈਮਰਾ ਮਾਰ ਕੇ ਚੈੱਕ ਕਰਾਈ, ਰੰਗ ਰੂਪ ਪੈਰ ਦਾ ਇਹਨਾਂ ਤੇ ਰੰਗ ਵੇਖ ਲਾ ਵੀ, ਅੱਸੀ ਪੈਸੇ ਰੰਗ ਟਰੈਕਟਰ ਦੀ ਬਾਡੀ ਲਾਈਨ ਤੇ ਪਿਆ ਸਾਰੇ ਜੀ।
ਹੂੰ। ਠੀਕ ਆ।
ਹਾਂ, ਰਿਮਾਂ ਦੀ ਕੰਡੀਸ਼ਨ ਚੈੱਕ ਕਰਾ ਦੇ, ਮੈਂ ਵੱਡੇ ਰਿਮਾਂ ਦੀ ਹੁੱਕ ਵਗੈਰਾ ਮਗਰੋਂ ਰੰਗ ਚੈੱਕ ਕਰਾ ਦੇ ਉਂਗਲਾਂ ਤੇ,
ਇਹ ਟਰੈਕਟਰ ਹਜੇ ਤਾਈਂ ਸਾਰਾ ਰੀਜਨਲ ਪਿਆ।
ਸਾਰਾ ਰੀਨਲ ਬਾਈ, ਪੂਰੀ ਵਾਇਰ ਵੂਰ ਇੰਡੀਕੇਟਰ ਸਭ ਕੁਝ ਚੱਲਦਾ ਇਹਦਾ। ਆਹ ਚੀਜ਼ਾਂ ਦੇ ਕੈਮਰਾ ਮਾਰੀ ਵੱਡੇ ਭਰਾ, ਆਹ ਰੰਗ ਰੂਪ ਵੇਖ ਲੈ ਵੀ, ਉਂਗਲਾਂ ਨਾਲ ਦੀਆਂ ਸਾਰੀਆਂ, ਸੱਲ ਵਗੈਰਾ ਐ ਨਹੀਂ ਵੀ ਟਰਾਲੇ ਤੇ ਚੱਲਿਆ ਟਰੈਕਟਰ, ਆਹ ਹੁੱਕ ਨਾਲ ਦੀ ਹੈ ਜੀ, ਖੁਦ ਖੇਤੀ ਤੇ ਚੱਲਿਆ, ਹਲਾਂ ਦੀ ਉਵਾਈ ਤੇ।
ਠੀਕ ਆ। ਠੀਕ ਆ। ਠੀਕ ਆ, ਵੀ ਕੱਲੀ ਖੇਤੀ ਤੇ ਚੱਲਿਆ, ਕਦੇ ਕਿਰਾਏ ਤੇ ਨਹੀਂ, ਕਿਰਾਏ ਤੋਂ ਬਚਿਆ ਵਿਆ।
ਹਾਂ, ਕਿਰਾਏ ਤੋਂ ਬਚਿਆ ਵਾ ਟਰੈਕਟਰ, ਕਿਰਾਏ ਤੋਂ ਬਚਿਆ। ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ ਟਰੈਕਟਰ ਦੀ, ਵੀ ਬੰਦਾ ਸਾਈ ਕਰਕੇ ਸੌ ਰੁਪਈਆ ਸਾਈ ਦੇ ਕੇ ਵਾਹ ਲੇ ਟਰੈਕਟਰ ਨੂੰ,
ਸੌ ਰੁਪਿਆ ਸਾਈ ਦੇ ਕੇ ਵਾਲੇ ਫੇ ਫੇਰ ਸੌਦਾ ਕਰੇ ਤੁਹਾਡੇ ਨਾਲ।
ਫੇਰ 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 ਟਰੈਕਟਰ ਲੈ ਕੇ ਜਾਵੇ ਵਾਹ ਕੇ। ਹਾਂ, ਵੀ ਬੰਦਾ ਆਪਣੇ ਨਾਲ ਸੌ ਰੁਪਈਆ ਸਾਈ ਦੇ ਕੇ ਸੌਦਾ ਤੋੜ ਲਿਆ ਇੱਕ ਵਾਰੀ ਤੇ ਵਾਹ ਕੇ ਲੈ ਜੇ ਟਰੈਕਟਰ।
ਠੀਕ ਆ। ਠੀਕ ਆ, ਗੱਲ ਕਰੀਏ ਡਿਮਾਂਡ ਦੀ।
ਡਿਮਾਂਡ ਦੀ ਗੱਲ ਕਰਕੇ ਵੀਰੇ ਰੇਟ ਤਾਂ ਹੈਗਾ ਮੇਰਾ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਠੀਕ ਆ।
ਜੇ ਕੋਈ ਵੀਰ ਐਡ ਵੇਖ ਕੇ ਪਹੁੰਚਦਾ ਵੀ ਬਾਈ ਆਪਾਂ ਐਡ ਤੇ ਪਹੁੰਚਿਆ ਬਾਈ ਤੇ ਸਕਰੀਨਸ਼ਾਟ ਲੈ ਕੇ ਆਉਂਦਾ, ਇੱਕੋ ਮੁੱਲ ਦੋ ਲੱਖ ਤੇ ਪੱਚੀ ਹਜ਼ਾਰ ਦਾ ਰੇਟ ਦੇ ਦੂੰਗਾ।
ਹਾਂਜੀ। ਜੀ। ਠੀਕ ਹੈ ਜੀ, ਦੋ ਲੱਖ ਪੱਚੀ ਹਜ਼ਾਰ ਦਾ।
ਮੁੱਲ ਦੋ ਪੰਤਾਲੀ ਆ, ਦੋ ਪੱਚੀ ਦਾ ਦੇ ਦਾਂਗੇ।
ਦੋ ਪੱਚੀ ਦਾ ਦੇ ਦਿਓਗੇ।
ਹਾਂ, ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ,
ਇੱਧਰ ਵੀ ਆ ਗਿਆ ਜੀ ਸੱਠ।
ਜੀ, ਮੋਗਾ ਨੰਬਰ
ਪੀ ਬੀ ਉਨੱਤੀ ਮੋਗਾ ਨੰਬਰ ਹੈ ਜੀ, ਲੋਕਲ ਨੰਬਰ ਆ ਸਾਡੇ ਮੋਗੇ ਦਾ ਜੀ, ਸਾਡੇ ਜ਼ਿਲ੍ਹੇ ਦਾ ਨੰਬਰ ਹੈ।
ਜੀ, ਮੋਗਾ ਨੰਬਰ ਆ।
ਹਾਂ, ਤੇ ਆਪਾਂ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਤਿੰਨ, ਦੋ ਹਜ਼ਾਰ ਤਿੰਨ ਮਾਡਲ।
ਟਾਇਰ ਮਾਡਲ, ਹਾਂ, ਦੋ ਹਜ਼ਾਰ ਤਿੰਨ ਮਾਡਲ,
ਆਪਣੇ ਕੋਲੇ ਤਿੰਨ ਟਰੈਕਟਰ ਅੱਜ ਐਡ ਚ ਸੱਠ ਫਾਰਮ ਫਾਰਮ ਟਰੈਕ ਸੱਠ, ਤਿੰਨਾਂ ਦੀ ਐਡ ਪਾਈ ਅੱਜ ਆਪਾਂ, ਤਿੰਨ ਮਾਡਲਾਂ ਦੀ, ਤਿੰਨ ਮਾਡਲ ਹੀ ਇਹ ਆ।
ਫਾਰਮ ਟਰੈਕ ਹੀ ਜੀ। ਠੀਕ ਆ,
ਇਹਦੇ ਵੀਰੇ ਆ ਸਟicker ਚੈੱਕ ਕਰਾ ਦੇ ਇੱਕ ਵਾਰੀ, ਏਜੰਸੀ ਦੇ ਸਟicker ਆ ਹਜੇ ਤੱਕ ਪਏ ਆ, ਇਹ ਦੁਬਾਰਾ ਸਟicker ਨਹੀਂ ਲੱਗੇਗੇ।
ਠੀਕ ਆ,
ਇਹ ਏਜੰਸੀ ਚੋਂ ਜਦੋਂ ਨਵਾਂ ਨਿਕਲੇ ਨਾਲ ਦੇ ਸਟicker ਆ।
ਠੀਕ ਆ ਬਾਈ,
ਤੇ ਉੱਤੋਂ ਮਗਰਾੜਾਂ ਦੀਆਂ ਛੱਤਾਂ ਦੇ ਰੰਗ ਚੈੱਕ ਕਰਾਈ, ਏਜੰਸੀ ਦਾ ਰੰਗ ਆ ਇਹ।
ਠੀਕ ਹੈ ਜੀ, ਠੀਕ ਆ ਬਾਈ, ਓਰੀਜਨਲ।
ਘੱਟੋ ਘੱਟ ਵੀ ਨੱਬੇ ਪੈਸੇ ਸੋਹਣੇ ਮਗਰਾੜ ਪਏ ਆ, ਤੇ ਨੱਬੇ ਨੱਬੇ ਪੈਸੇ ਟਰੈਕਟਰ ਦੀ ਬਾਡੀ ਲਾਈਨ ਪਈ ਆ ਵੀ ਕੈਮਰਾ ਮਾਰ ਕੇ ਸਾਰੇ ਚੈੱਕ ਕਰਾ ਦੇ।
ਠੀਕ ਆ। ਤਿੰਨ ਮਾਡਲ ਦੇ।
ਆਹ ਦੇਖ ਲੈ ਵੀ ਨੱਬੇ ਪੈਸੇ ਕੰਡੀਸ਼ਨ ਆ ਸਾਰੀ ਟਰੈਕਟਰ ਦੀ।
ਠੀਕ ਆ, ਠੀਕ ਆ। ਟਾਇਰਾਂ ਦੀ ਗੱਲ ਕਰੀਏ ਇਹਦੇ।
ਟਾਇਰਾਂ ਦੀ ਗੱਲ ਕਰਕੇ ਗੁੱਡੀਅਰ ਕੰਪਨੀ ਦੇ ਮੂਹਰਲੇ ਟਾਇਰ ਹੈਗੇ ਜੀ ਸੱਤਰ ਪੈਸੇ, ਮਗਰਲੇ ਟਾਇਰ ਸੱਤਰ ਤੋਂ ਪਝੱਤਰ ਪੈਸੇ।
ਠੀਕ ਆ।
ਇਹ ਚੌਦਾਂ ਦੇ ਟਾਇਰਾਂ 'ਚ ਆ ਗਿਆ।
ਇਹ ਚੌਦਾਂ ਦੇ ਟਾਇਰਾਂ 'ਚ।
ਇਹ ਰਿਵਰਸ ਪੀਟੀਓ ਆ ਗਿਆ, ਨਹੀਂ steering simple, PTO reverse ਚੌਦਾਂ ਦੇ ਟਾਇਰਾਂ 'ਚ ਆਏ, ਪੀਟੀਓ ਰਿਵਰਸ ਚੌਦਾਂ ਦੇ ਟਾਇਰਾਂ 'ਚ ਪੂਰਾ।
ਪਾਵਰ ਸਟੀਅਰਿੰਗ simple, reverse P T O ਆ। ਠੀਕ ਆ। ਡਿਮਾਂਡ ਕਿੰਨੀ?
ਮਗਰੋਂ ਵੀ ਇੱਕ ਵਾਰੀ ਕੈਮਰਾ ਮਾਰ ਕੇ ਚੈੱਕ ਕਰਾ ਦੇ ਹੁੱਕ ਵਗੈਰਾ।
ਹਾਂ, ਦਿਖਾ ਦਿੰਦੇ ਆ।
ਪੂਰਾ ਸੋਹਣਾ ਟਰੈਕਟਰ, ਨਵਾਂ ਟਰੈਕਟਰ ਕਿਹਾ ਜਾਂ ਸੋਹਣਾ ਦਾ ਕੀ, ਨਵਾਂ ਟਰੈਕਟਰ ਜਮਾਂ ਯਾਰ। ਆਹ ਹੁੱਕ ਦੇਖ ਲੈ ਵੀ ਕਿੱਲੀਆਂ ਵਾਲੀ ਪੂਰੀ ਹੈਵੀ ਹੁੱਕ ਲੱਗੀ ਵੀ ਹੈ, ਨਾਗ ਜੋ ਏਜੰਸੀ ਦੇ ਨਾਲ ਆ, ਸਾਰਾ ਕੁਝ ਮਿਲੂ।
ਠੀਕ ਆ। ਡੰਡਾ ਫੱਟੀ ਛਤਰੀ ਮਿਲੂਗੀ?
ਛਤਰੀ ਮਿਲੂਗੀ ਬਾਈ, ਲਾਈ ਪਈ ਆ ਘਰੇ, ਖੋਲੀ ਪਈ ਆ, ਦੇ ਦਾਂਗੇ ਆਪਾਂ, ਠੀਕ ਆ।
ਠੀਕ ਆ।
ਤੇ ਡਿਮਾਂਡ ਦੀ ਗੱਲ ਕਰੀਏ ਇਹਦੀ ਤਿੰਨ ਮਾਡਲ ਦੀ ਆਪਾਂ, ਡਿਮਾਂਡ ਤਾਂ ਹੈਗੀ ਆ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ, ਠੀਕ ਆ।
ਹਾਂਜੀ, ਠੀਕ ਆ।
ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਟਰੈਕਟਰ ਦੇ ਦੂੰਗਾ।
ਹਾਂ ਨਾ ਜੀ।
ਹਾਂ ਨਹੀਂ ਹੈ, ਦੋ ਸੱਤਰ ਰੇਟ ਆ, ਦੋ ਪਚਵੰਜਾ ਦਾ ਟਰੈਕਟਰ ਦੇ ਦੂੰਗਾ।
ਠੀਕ ਆ। ਦੋ ਲੱਖ ਪਚਵ ਦੋ ਪਚਵੰਜਾ ਦਾ ਦੇ ਦੋਗੇ। ਠੀਕ ਆ, ਠੀਕ ਆ,
ਮੋਗਾ ਨੰਬਰ, ਪੂਰਾ ਨਵਾਂ ਟਰੈਕਟਰ ਵਾਹ ਕੇ ਲੈ ਜੇ ਬੰਦਾ ਇਹ ਵੀ।
ਠੀਕ ਆ ਜੀ। ਆ ਅੱਗੇ ਆ ਗਿਆ ਅੱਠ ਸੌ ਪਚਵੰਜਾ ਜੀ,
ਅੱਠ ਸੌ ਪਚਵੰਜਾ ਦੋ ਹਜ਼ਾਰ ਦੋ ਮਾਡਲ, ਦੋ ਹਜ਼ਾਰ ਦੋ ਮਾਡਲ, ਪੀ ਬੀ ਤੇਰਾਂ,
ਦੋ ਹਜ਼ਾਰ ਦੋ ਮਾਡਲ, ਪੰਜਾਬ ਨੰਬਰ। ਇਹ ਵੀ ਪੀ ਵੀ ਤੇਰਾਂ ਸੰਗਰੂਰ,
ਹਾਂ ਸੰਗਰੂਰ ਦਾ ਨੰਬਰ ਆ। ਮੂਹਰਲੇ ਟਾਇਰ ਆਪਾਂ ਨਵੇਂ ਪਾਏ ਆ ਜੇਕੇ ਸੋਨਾ ਦੇ, ਜੇਕੇ ਸੋਨਾ ਵਨ।
ਜੇ ਕੇ ਸੋਨਾ ਨੰਬਰ ਆਉਂਦਾ।
ਇਹ ਆਪਾਂ ਵੇਖ ਲਓ ਬਰੇ, ਹਜੇ ਮੋਹਰਾਂ ਉੱਤੇ ਪਈਆਂ, ਇਹ ਆਪਾਂ ਨਵੇਂ ਲਾਏ ਆਪਾਂ ਆਪ, ਠੀਕ ਆ ਨਾ।
ਠੀਕ ਆ, ਠੀਕ ਆ,
ਆਹ ਵੇਖ ਲਓ ਵੀ ਲਿਫਟ ਪੰਪ ਨਾਲ ਦਾ, ਅਲਟੀਏਟਰ ਨਾਲ ਦਾ, ਤੇ ਜੋ ਸਲਫ ਦੀਆਂ ਮੋਹਰਾਂ ਮੂਹਰਾਂ ਸਾਰਾ ਕੁਝ ਨਾਲ ਦੀਆਂ ਜੀ।
ਠੀਕ ਆ।
ਆਹ ਵੇਖ ਲਓ, ਜਿੱਥੇ ਵੀ ਤੁਸੀਂ ਨਿਗਾਹ ਮਾਰੋਗੇ ਵੀਰੇ ਯਾਰ, ਉੱਥੇ ਚਿੱਟਾਂ ਤੈਨੂੰ ਸਾਰੀਆਂ ਹਾਜ਼ਰ ਮਿਲਣਗੀਆਂ ਟਰੈਕਟਰ ਤੇ।
ਹੂੰ ਰੰਗ ਪੇਂਟ ਦਾ ਰੀਜਨਲ ਆ।
ਰੰਗ ਪੇਂਟ ਦਾ ਬਾਈ ਰੀਨਲ, ਵੱਡੀ ਲੈਫਟ ਚ ਆ, ਮੋਟੇ ਐਕਸਲਾਂ 'ਚ ਵੱਡੀ ਹੱਬ ਵਾਲਾ ਆ ਗਿਆ ਇਹ, ਠੀਕ ਆ।
ਠੀਕ ਆ, ਠੀਕ ਆ ਬਾਈ,
ਮਗਰਾੜਾਂ ਦੀ ਕੰਡੀਸ਼ਨ ਇੱਕ ਵਾਰੀ ਚੈੱਕ ਕਰਾ ਦੀ ਲੈ, ਰੰਗ ਰੁੰਗ ਪੂਰਾ ਯਾਰ ਰੀਨਲ, ਰੰਗ ਰੁੰਗ ਫੁੱਲ ਪਿਆ। ਜੋ ਏਜੰਸੀ ਦੇ ਸਟicker ਹੁੰਦੇ ਆ ਮਗਰਾੜਾਂ ਤੇ ਲੱਗੇ ਹੋਏ ਆ ਵੀ ਏਜੰਸੀ ਦੇ, ਉਹ ਸਾਰੇ ਉਵੇਂ ਹੀ ਪਏ ਆ ਬਾਈ।
ਠੀਕ ਆ। ਮਗਰੋਂ ਚੈੱਕ ਕਰੋ ਕੰਡੀਸ਼ਨ, ਟਰੈਕਟਰ ਪੂਰਾ ਸਾਫ਼ ਪਿਆ ਜੀ।
ਹਾਂ, ਆ ਇੱਕ ਵਾਰੀ ਸਾਰਾ ਚੈੱਕ ਕਰਾ ਦੇ ਟਰੈਕਟਰ, ਛਤਰੀ ਛੁਤਰੀ ਐ ਪੂਰਾ ਯਾਰ ਸੋਹਣਾ ਸਮਾਨ ਲੱਗਾ ਟਰੈਕਟਰ ਨਾਲ ਯਾਰ।
ਆਈਂ ਦਿਓਗੇ ਪੂਰਾ?
ਆਈਂ ਮਿਲੂ ਸਾਰਾ ਕੁਝ, ਡੈਕ ਵਗੈਰਾ ਸਾਰਾ ਕੁਝ ਚੱਲਦਾ, ਆਈਂ ਦੇਣਾ ਸਾਰਾ ਕੁਝ ਨਾਲ ਆਪਾਂ।
ਠੀਕ ਆ। ਕਾਗਜ਼ ਪੱਤਰ ਪੂਰੇ ਆ?
ਕਾਗਜ਼ਾਂ ਪੱਤਰਾਂ ਦੀ ਗਾਰੰਟੀ ਆ ਵੀਰੇ। ਆ ਨੰਬਰ ਪਲੇਟਾਂ ਦੇਖ ਲਓ ਏਜੰਸੀ ਦੀਆਂ, ਇਹ ਮਾਡਲ ਦੀਆਂ ਨਹੀਂ ਡਿੱਗੀਆਂ ਪਈਆਂ ਹੁੰਦੀਆਂ। ਇਹਦੇ ਕੁੱਲ ਚੀਜ਼ ਨਾਲ ਦੀ ਕਲੌਕਸਰ ਇੰਜਨ ਹੈ, ਕਲੌਕਸਰ ਦੀ ਮੋਹਰ ਇੱਥੇ ਆ ਤੇ ਪੰਪ ਦੇ ਬੈਕ ਸਾਈਡ ਵੀ ਮੋਹਰ ਹੈਗੀ ਆ ਇਹਦੇ, ਠੀਕ ਹੈ।
ਕਿਰਲੋਸਕਰ। ਠੀਕ ਹੈ ਜੀ, ਕਿਰਲੋਸਕਰ ਇੰਜਨ ਦੀ।
ਹਾਂ, ਇੰਜਨ ਦੀ।
ਗੱਲ ਕਰੀਏ ਬਾਈ ਇਹਦੀ ਡਿਮਾਂਡ ਕੀ ਰੇਟ ਆ ਇਹਦਾ?
ਇਹਦੀ ਡਿਮਾਂਡ ਦੀ ਗੱਲ ਕਰਕੇ ਤਾਂ ਵੀਰੇ ਦੋ ਲੱਖ ਤੇ ਅਠਾਨਵੇਂ ਹਜ਼ਾਰ ਰੁਪਈਆ ਰੇਟ ਆ।
ਠੀਕ ਆ।
ਜੇ ਕੋਈ ਵੀਰ ਤੁਹਾਡੀ ਐਡ ਵੇਖ ਕੇ ਆਪਣੇ ਕੋਲੇ ਪਹੁੰਚਦਾ ਵੀ ਬਾਈ ਦੀ ਐਡ ਤੇ ਬਾਈ ਤੇਰੇ ਕੋਲੇ ਆਏ ਆ, ਦੋ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦੂੰਗਾ।
ਜੀ, ਹਾਂਜੀ, ਠੀਕ ਆ ਜੀ।
ਨਵਾਂ ਟਰੈਕਟਰ ਵੇਖ ਲਓ ਵੀ ਸ਼ੋ ਸ਼ੂ ਦਾ ਐਂ ਪਿਆ ਬਰਫ ਵਰਗਾ ਟਰੈਕਟਰ।
ਠੀਕ ਆ ਬਾਈ।
ਹਾਂ,
ਇਹ ਚਾਰੇ ਪੰਜੇ ਟਰੈਕਟਰ ਇਹ ਕਿਹੜੇ ਪਿੰਡ ਵਿਕਾਊ ਆ?
ਇਹ ਬਾਈ ਜੀ ਪਿੰਡ ਸੁਖਾਨੰਦ, ਭਗਤਾ ਭਾਈ ਦੇ ਕੋਲੇ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ।
ਠੀਕ ਆ, ਆਪਦਾ ਨੰਬਰ ਬੋਲ ਦੀ ਬਾਈ।
ਨੰਬਰ ਬਾਈ ਬੋਲ ਦਿੰਦਾ ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ ਤੇ।
ਹਾਂਜੀ
ਇਹ ਜਿੰਨੇ ਟਰੈਕਟਰਾਂ ਦੀ ਆਪਾਂ ਐਡ ਪਾਈ ਅੱਜ, ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ ਤੇ ਜਾਂ ਫੋਟੋਆਂ ਪਵਾਉਣੀਆਂ ਹੁਣ ਆਪਾਂ ਨੂੰ, ਇਹ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦੇ ਆ।
ਜੀ ਜੀ,
ਜੇ ਬਾਈ ਚਾਂਸ ਇਹ ਨੰਬਰ ਨਹੀਂ ਲੱਗਦਾ ਸੈੱਲ ਬੰਦ ਆ, ਇਹ ਤੇ WhatsApp ਕਾਲ ਕਰ ਸਕਦੇ ਆ ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ ਤੇ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਕੋਲੇ ਪਿੰਡ ਸਾਡਾ ਸੁਖਾਨੰਦ ਵੀਰੇ।
ਠੀਕ ਆ ਜੀ ਜੀ, ਠੀਕ ਆ। ਹੁਣ ਪਝੱਤਰ ਇਕਿਆਸੀ ਪੰਜ ਬਿਆਸੀ। ਠੀਕ ਆ। ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਤੁਸੀਂ ਕਰਨਾ।
ਹਾਂ ਬਾਈ, ਕੋਈ ਗੱਲ ਨਹੀਂ, ਜਿਹੜੀ ਗੱਲ ਐਡ 'ਚ ਬੋਲੇ ਉਹ ਗੱਲ ਨੂੰ ਪਕਾਵਾਂਗੇ ਆਪਾਂ। ਸਰਵਿਸਾਂ ਸਾਰਿਆਂ ਦੀਆਂ ਨਵੀਆਂ ਹੋਈਆਂ ਟਰੈਕਟਰਾਂ ਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।